हां जी मेरा जगतार सिंह है जी मैं साबका सैनिक हूं मेरा ਪਿੰਡ ਆਕੜੀ ਹੈ ਜੀ ਅਖਾੜਾ ਲਾਇਆ ਪਸਤੇ ਦਾ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਮੈਸੇਜ ਦੇਖੋ ਜੀ ਇਹ ਜਿਹੜੇ ਚੰਗੇ ਕੰਮ ਆ ਇਹ ਹਰ ਇੱਕ ਪਿੰਡਾਂ 'ਚ ਹੋਣਾ ਚਾਹੀਦਾ ਉਸਤੇ ਕਬੱਡੀਆਂ ਉਹ ਵੀ ਖੇਡਾਂ ਇਹ ਸਾਰੇ ਪਿੰਡਾਂ ਦੇ ਪ੍ਰਫੁੱਲਤ ਹੋਣੇ ਚਾਹੀਦੇ ਕਿਉਂਕਿ ਗਵਰਨਮੈਂਟ ਵੀ ਇਹਨਾਂ ਨੂੰ ਸਹਾਰਾ ਦੇ ਰਹੀ ਆ ਪੂਰਾ ਸਮਰਥਨ ਹੈ ਗਵਰਨਮੈਂਟ ਦਾ ਵੀ ਹਰ ਇੱਕ ਬੰਦੇ ਨੂੰ ਇਹਨਾਂ ਦਾ ਸਾਥ ਵੀ ਦੇਣਾ ਜਿਹੜੇ ਪਹਿਲਮਾਨ ਆਉਂਦੇ ਇਹਨਾਂ ਨੂੰ ਉਪਲਬਧ ਹੋਣਾ ਤਾਂ ਕਰਨਾ ਚਾਹੀਦਾ ਕੋਈ ਜਿਵੇਂ ਪਹਿਲਮਾਨਾਂ ਦਾ ਹੁਸਾ ਹੁੰਦਾ ਸਾਰਿਆਂ ਦਾ ਰਲ ਮਿਲ ਕੇ ਹੁੰਦਾ ਕੰਮ ਸਾਡੇ ਤਾਂ ਐਨ ਆਰ ਆਈ ਮੁੰਡਿਆਂ ਨੇ ਇਤਨੀ ਬਹੁਤ ਪ੍ਰਾਲਾ ਕੀਤਾ ਬਾਹਰੋਂ ਮੁੰਡੇ ਪੈਸੇ ਭੇਜ ਰਹੇ ਆ ਬਹੁਤ ਵਧੀਆ ਪ੍ਰਾਲਾ ਸਾਡੇ ਪਿੰਡ ਦੇ ਵਾਸਤੇ ਕਿੱਥੋਂ ਕਿੱਦੋਂ ਦੀ ਆਏ ਜਿਹੜੇ ਇਹ ਸਾਰੇ ਖਾੜਿਆਂ ਤੋਂ ਤਕਰੀਬਨ ਆਏ ਆ ਪਟਿਆਰੇ ਤੋਂ ਵਾਲੇ ਤੋਂ ਖੇਤਰ ਤੋਂ ਕਾਫੀ ਦੂਰ ਦੂਰ ਤੋਂ ਬੰਦੇ ਆਏ ਆ ਪਹਿਲਮਾਨ ਇਹ ਤੇ ਸਾਰੇ ਹੀ ਵਧੀਆ ਕੁਸ਼ਤੀਆਂ ਕਰ ਰਹੇ ਆ ਸੋਹਣੇ ਪਹਿਲਮਾਨਾਂ ਇਹ ਸਰ ਬਹੁਤ ਵਧੀਆ ਸਾਡੇ ਸਮੂਹ ਪਿੰਡ ਨਗਰ ਨਵਾਸੀ ਪਿੰਡ ਆਕੜੀ ਦੀ ਵਧੀਆ ਸੋਚ ਆ ਨੌਜਵਾਨਾਂ ਦੀ ਯੂਥ ਦੀ ਐਨ ਆਰ ਆਈ ਭਰਾਵਾਂ ਦੀ ਬਹੁਤ ਵਧੀਆ ਮਤਲਬ ਕਿ ਉਹ ਪ੍ਰਾਲਾ ਕਰਿਆ ਅੱਗੇ ਵੀ ਚੱਲਦਾ ਰਿਹਾ ਬਹੁਤ ਏਰਾ ਤੋਂ ਸਾਡੇ ਬਜ਼ੁਰਗਾਂ ਤੋਂ ਪਰ ਇੱਕ ਨਵੇਂ ਤਰੀਕੇ ਨਾਲ ਅਸੀਂ ਕੁਸ਼ਤੀਆਂ ਕਰਾ ਰਹੀਆਂ ਕਿਉਂਕਿ ਇਹਦਾ ਇੱਕ ਮੇਨ ਮਕਸਦ ਆ ਜਿਵੇਂ ਪੰਜਾਬ ਸਰਕਾਰ ਸੀਐਮ ਮੁੱਖ ਮੰਤਰੀ ਭਵਾਂ ਸਿੰਘ ਮਾਨ ਜੀ ਦੀ ਕੋ ਸੋਚ ਆ ਵੀ ਨਸ਼ਿਆਂ ਤੋਂ ਮੁਕਤ ਕਰਨਾ ਪੰਜਾਬ ਅਸੀਂ ਉਹਦੇ ਤਹਿਤ ਇੱਕ ਮਤਲਬ ਇਹ ਸੋਚ ਲੈ ਕੇ ਚੱਲੇ ਆਂ ਕੁਸ਼ਤੀਆਂ ਇੱਕ ਵਧੀਆ ਕਰਾ ਰਹੇ ਆਂ ਢੰਗ ਨਾਲ ਐਨ ਆਰ ਆਈ ਵੀਰਾਂ ਦਾ ਬਹੁਤ ਵਧੀਆ ਯੋਗਦਾਨ ਆ ਸਾਡੇ ਨਾਲ ਤੇ ਅੱਗੇ ਵੀ ਅਸੀਂ ਇਹ ਤੋਂ ਵੀ ਵਧੀਆ ਉਪਰਾਲੇ ਕਰਦੇ ਰਾਂਗੇ ਲੇਕਿਨ ਜਨ ਕਹਿੰਦੇ ਪੰਜਾਬ ਵਿੱਚ ਕਈ ਨੌਜਵਾਨ ਹੈ ਜਿਹੜੇ ਨਸ਼ਿਆਂ ਨੂੰ ਜਾ ਰਹੇ ਹੋ ਉਹਨਾਂ ਨੂੰ ਕੀ ਮੈਸੇਜ ਦੇਣਾ ਜੋ ਕਿਉਂਕਿ ਇੱਕ ਬਹੁਤ ਵੱਡਾ ਉਪਰਾਲਾ ਹੈ ਕੁਸ਼ਤੀ ਵਿੱਚ ਨਸ਼ਿਆਂ ਨੂੰ ਦੂਰ ਤੇ ਨੌਜਵਾਨਾਂ ਨੂੰ ਤੁਸੀਂ ਇਧਰ ਆਕਰਸ਼ਿਤ ਕਰ ਰਹੇ ਹੋ ਉਹਨਾਂ ਨੂੰ ਕੀ ਮੈਸੇਜ ਲੈਣਾ ਜਦੋਂ ਕਈ ਬੰਦੇ ਗਲਤ ਪਾਸੇ ਜਾ ਰਹੇ ਹੋ ਜੌਵਾਨੀ ਹਾਂਜੀ ਪੰਜਾਬ ਦੇ ਯੂਥ ਨੂੰ ਪੂਰੇ ਭਾਰਤ ਦੇ ਯੂਥ ਨੂੰ ਇੱਕ ਅਪੀਲ ਵੀ ਆ ਤੇ ਸਾਡ ਨੂੰ ਖੁਸ਼ੀ ਵੀ ਹੈ ਕਿ ਸਾਡੇ ਪਿੰਡ ਆਕੜੀ ਦੇ ਵਿੱਚ ਨਸ਼ਾ ਮੁਕਤ ਜਿਹੜਾ ਮਤਲਬ ਸਾਡਾ ਪਿੰਡ ਆਕੜੀ ਆ ਬਹੁਤ ਮਤਲਬ ਬਿਲਕੁਲ ਜ਼ੀਰੋ ਸਾਡੇ ਉਹ ਟੋਰੈਂਸ ਆ ਜੇ ਤੂੰ ਬਹੁਤ ਘੱਟ ਨਸ਼ਾ ਮਤਲਬ ਸਾਡੇ ਨੂੰ ਖੁਸ਼ੀ ਵੀ ਆ ਤੇ ਅਸੀਂ ਇਲਾਕਾ ਨਿਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਵੀ ਵੀਲ ਕਰਦੇ ਆ ਵੱਧ ਤੋਂ ਵੱਧ ਖੇਡਾ ਕਰਾਓ ਵੀਰੋ ਯੂਥ ਖੇਡਾਂ ਨਾਲ ਜੁੜੇ ਤੇ ਹੁਣ ਤਾਂ ਸੋਸ਼ਲ ਮੀਡੀਆ ਰਾਹੀਂ ਵੀ ਆਪਾਂ ਬਹੁਤ ਦੇਖ ਰਹੇ ਆ ਵੀ ਪੂਰਾ ਲੋਕਾਂ ਨੂੰ ਗਾਈਡ ਕੀਤਾ ਜਾ ਰਿਹਾ ਵੀ ਖੇਡਾਂ ਇੱਕ ਹੀ ਚੀਜ਼ ਆ ਇਹ ਨਸ਼ੇ ਦੇ ਤੋਂ ਦੂਰ ਬੱਚਿਆਂ ਨੂੰ ਖੇਡਾਂ ਹੀ ਰੱਖ ਸਕਦੀਆਂ ਸਰ ਕਿਤੋਂ ਕਿਤੋਂ ਦੀ ਆਏ ਜਿਹੜੇ ਖਿਡਾਰੀ ਆ ਰੈਸਲਿੰਗ ਆ ਜਿਹੜੇ ਕਿਤੋਂ ਕਿਤੋਂ ਦੀ ਆਏ ਸਰ ਵਧੀਆ ਅਖਾੜੇ ਨੇ ਸਾਡੇ ਲਵੇ ਬਾਰਨ ਤੋਂ ਗੁਰਦੇਵਾਰਨ ਸਿੰਘ ਦਾ ਅਖਾੜਾ ਤੇ ਸਰ ਭਲਵਾਨ ਜੀ ਦਾ ਪਟਿਆਲੇ ਤੋਂ ਅਖਾੜਾ ਘੱਗਰਸਾਹ ਅਖਾੜਾ ਅੱਛਾ ਗਪਾਲਪੁਰ ਅਖਾੜਾ ਬਹੁਤ ਵਧੀਆ ਅਖਾੜੇ ਨਾਂ ਨਾਂ ਪਰ ਸਾਡੇ ਮੁੰਡੇ ਆਏ ਨੇ ਪਾਪ ਦੇ ਜਿਨ੍ਹਾਂ ਨੇ ਸਰੀਰ ਕਮਾਏ ਹੋਏ ਨੇ ਨਸ਼ੇ ਤੋਂ ਰਹਿਤ ਤੇ ਹਰਿਆਣੇ ਤੋਂ ਵੀ ਆਏ ਹਰਿਆਣੇ ਤੋਂ ਵੀ ਆਏ ਹੋਣੇ ਸਾਰਾ ਹਰਿਆਣੇ ਤੋਂ ਵੀ ਆਏ ਠੀਕ ਹੈ ਜੀ ਇਹ ਕਿੱਥੇ ਰਹਿੰਦੇ ਹੋ ਕੈਨੇਡਾ ਰਹਿੰਦੇ ਕਿੱਦਾਂ ਕਹਿਣਾ ਚਾਹੁੰਦੇ ਹੋ ਕਿ ਸਾਡੀ ਜਿਹੜੇ ਐਨ ਆਰ ਆਈ ਬਾਈ ਐ ਜਿਹੜੇ ਸਹਿਯੋਗ ਨਾਲ ਅੱਜ ਤੇ ਅਖਾੜਾ ਲੱਗ ਪਿਆ ਕਿਵੇਂ ਸੇ ਦੇਣਾ ਚਾਹੁੰਦੇ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਸਾਰੇ ਪਿੰਡ ਦੇ ਨੌਜਵਾਨ ਸਾਰੇ ਵੀਰ ਇਕੱਠੇ ਹੋ ਕੇ ਉਹ ਉਪਰਾਲੇ ਕਰਨ ਜੀ ਆਪਾਂ ਨਸ਼ੇ ਤੋਂ ਮੁਕਤ ਹੋਈਏ ਖੇਡਾਂ 'ਚ ਸਾਰਿਆਂ ਦਾ ਰੁਝਾਨ ਪਾਈਏ ਜੀ ਜੋ ਵੀ ਆਪਣਾ ਸਰਦਾਰ ਦਾ ਸਮਾਂ ਜਾਂ ਪੈਸਾ ਜੋ ਵੀ ਯੋਗਦਾਨ ਦੇ ਕੇ ਜੇ ਕਿਸੇ ਦਾ ਸੁਧਾਰ ਹੁੰਦਾ ਜੀ ਨਸ਼ਿਆਂ ਤੋਂ ਖੇਡਾਂ 'ਚ ਨੌਜਵਾਨਾਂ ਨੂੰ ਆਪਾਂ ਹੋਰ ਪ੍ਰੇਰਿਤ ਕਰੀਏ ਜੀ ਉਹਨਾਂ ਦਾ ਮਾਣ ਤਾਣ ਕਰੀਏ ਨਸ਼ਿਆਂ ਤੋਂ ਦੂਰ ਕਰੀਏ ਤਾਂ ਇਸ ਕਰਕੇ ਸਾਰਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰੀਏ ਜੀ ਲੇਕਿਨ ਗੱਲ ਕਹਿੰਦੇ ਪੰਜਾਬੀ ਇੱਕ ਤਾਂ ਸੋਨੇ ਦੀ ਚੀੜੀ ਸੀ ਲੇਕਿਨ ਕਈ ਨੌਜਵਾਨ ਅੱਜ ਵੀ ਜਿਹੜੇ ਕਿ ਨਸੇ ਦੀ ਹਾਲਤ ਵਿੱਚ ਹੈਗੇ ਬੈਠੇ ਉਹਨਾਂ ਨੂੰ ਕੀ ਮੈਸੇਜ ਦੇਣਾ ਉਹਨਾਂ ਨੂੰ ਇਹ ਸੁਨੇਹਾ ਜੀ ਆਪਣਾ ਨਸ਼ਾ ਛੱਡੋ ਇਹ ਕੋੜ ਨੂੰ ਆਪਾਂ ਆਪਣੀ ਧਰਤੀ ਵਿੱਚੋਂ ਬਾਹਰ ਕੱਢੀਏ ਖੇਡਾਂ ਵੱਲ ਪ੍ਰੇਰਿਤ ਹੋਈਏ ਗੁਰਬਾਣੀ ਨਾਲ ਜੁੜੀਏ ਜ ਹਾਂਜੀ ਆਪਣਾ ਭਵਿੱਖ ਜਿਹੜਾ ਬਹੁਤ ਸੁਖਾਲਾ ਤੇ ਚੰਗਾ ਕਰੀਏ